ਤੇ ਸਭ ਨੂੰ ਨਮਸਕਾਰ ਕਰਦੇ ਹਾਂ ਕਿ ਅਭਿਸ਼ੇਕ ਅੱਛੀ ਪਰਫਾਰਮ ਕਰੇ, ਅੱਛਾ ਖੇਲੇ, ਹਿੰਦੁਸਤਾਨ ਨੂੰ ਜਿਤਾਵੇ। ਔਰ ਮੇਰਾ ਉਹਦਾ ਬਚਪਨ ਜਿਹੜਾ ਉਹ ਵਾਕਈ ਅੰਮ੍ਰਿਤਸਰ 'ਚ ਇੱਥੇ ਹੀ ਹੈ, ਜਿੱਥੇ ਆਪਾਂ ਖੜ੍ਹੇ ਹਾਂ। ਇੱਥੇ ਵੀ ਉਹਨੇ ਬੜੀ ਪ੍ਰੈਕਟਿਸ ਕੀਤੀ, ਬੜੀ ਮਿਹਨਤ ਕੀਤੀ ਹੈ। ਕਹਿੰਦੇ ਆ ਬੜਾ ਟਫ ਮੈਚ ਹੈ ਔਰ ਆਪਸ 'ਚ ਇੰਨਾ ਕੁ ਜੋਸ਼ ਹੈ ਦੋਨੋਂ ਕੰਟਰੀਆਂ 'ਚ, ਲੇਕਿਨ ਸਾਨੂੰ ਉਮੀਦ ਹੈ ਕਿ ਹਿੰਦੁਸਤਾਨ ਵਧੀਆ ਪਰਫਾਰਮ ਕਰਕੇ ਜਿੱਤੇਗਾ। ਬਾਕੀ ਮੈਚ ਸ਼ੁਰੂ ਹੋਣ ਤੋਂ ਬਾਅਦ ਪਤਾ ਚੱਲੇਗਾ, ਜਿਹੜਾ ਅੱਛਾ ਖੇਲੇਗਾ ਉਹ ਜਿੱਤੇਗਾ।
ਕੀ ਕੀ ਉਹਨਾਂ ਨੂੰ ਮੋਟੀਵੇਟ ਕਿਸ ਤਰ੍ਹਾਂ ਕੀਤਾ ਹੈ, ਕੀ ਕੀ ਜਿਹੜੇ ਤੁਸੀਂ ਗੁਰ ਉਹਨਾਂ ਨੂੰ ਦਿੱਤੇ ਨੇ ਮੈਚ ਹੋਣ ਤੋਂ ਪਹਿਲਾਂ?
ਦੇਖੋ ਜੀ, ਮੈਂ ਤੇ ਬੇਟੇ ਨੂੰ ਇਹ ਕਿਹਾ, ਬੇਟਾ ਆਪਣੀ ਅੱਛੀ ਪਰਫਾਰਮ ਕਰੋ, ਅੱਛਾ ਖੇਲੋ, ਅੱਛੇ ਮਨ ਦੇ ਨਾਲ ਦੇਸ਼ ਨੂੰ ਅੱਗੇ ਲੈ ਕੇ ਚੱਲੋ। ਦੇਸ਼ ਦੀ ਖਾਤਰ ਕੁਝ ਵੀ ਕਰਨਾ ਪਵੇ ਉਹ ਜ਼ਰੂਰ ਕਰਨਾ ਹੈ।
41 ਸਾਲਾਂ ਬਾਅਦ ਜਿਹੜਾ ਏਸ਼ੀਆ ਦਾ ਫਾਈਨਲ ਹੋਣ ਜਾ ਰਿਹਾ ਹੈ, ਉਹਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੋਨੋਂ ਟੀਮਾਂ ਆਹਮਣੇ ਸਾਹਮਣੇ ਹੈ ਤੇ ਮੈਨੂੰ ਪਤਾ ਹੈ ਕਿ 140 ਕਰੋੜ ਭਾਰਤੀਆਂ ਦੀ ਦੁਆਵਾਂ, ਆਸ਼ੀਰਵਾਦ ਸਾਡੇ ਖਿਡਾਰੀਆਂ ਤੇ ਹੈ, ਸਾਡੇ ਬੱਚਿਆਂ ਤੇ ਹੈ। ਅਸੀਂ ਚਾਹੁੰਦੇ ਹਾਂ ਔਰ ਸਾਨੂੰ 100% ਉਮੀਦ ਹੈ ਕਿ ਹਿੰਦੁਸਤਾਨ ਹੀ ਮੈਚ ਜਿੱਤੇਗਾ ਜੀ, ਔਰ ਸਾਡੇ ਸਭ ਦੀ ਦੁਆਵਾਂ ਨਾਲ ਹੈ ਜੀ।
ਬਹੁਤ ਪਲੇਅਰ ਆਏ, ਤੁਸੀਂ ਵੀ ਵੇਖਦੇ ਹੋ, ਜਿਹੜੇ ਆਪਣੇ ਰਿਕਾਰਡਾਂ ਲਈ ਖੇਲਦੇ ਆ। Abhishek is a virtually single player ਹੈ ਜੋ ਦੇਸ਼ ਲਈ ਖੇਲ ਰਿਹਾ, ਜੋ ਆਪਣੇ ਰਿਕਾਰਡ ਲਈ ਨਹੀਂ ਖੇਲ ਰਿਹਾ, ਉਹ ਦੇਸ਼ ਲਈ ਖੇਲਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV। ਤਾਂ ਪੂਰੇ ਭਾਰਤ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। ਕੁਝ ਹੀ ਦੇਰ ਦੇ ਵਿੱਚ ਇੰਡੀਆ ਪਾਕਿਸਤਾਨ ਦਾ ਮੈਚ ਸ਼ੁਰੂ ਹੋਣ ਵਾਲਾ ਹੈ ਤੇ ਦੱਸ ਦਈਏ ਕਿ 41 ਸਾਲ ਦੇ ਬਾਅਦ, 17 ਏਸ਼ੀਆ ਕੱਪਸ ਤੋਂ ਬਾਅਦ ਇਹ ਮੌਕਾ ਮਿਲਿਆ ਹੈ ਕਿ ਇੰਡੀਆ ਪਾਕਿਸਤਾਨ ਏਸ਼ੀਆ ਕੱਪ ਦੇ ਵਿੱਚ ਮੈਦਾਨ ਦੇ ਵਿੱਚ ਉਤਰ ਰਹੇ ਨੇ। ਤਾਂ ਉਮੀਦਾਂ ਇੰਡੀਆ ਦੀ ਟੀਮ ਤੋਂ ਬਹੁਤ ਸਾਰੀਆਂ ਜੁੜ ਚੁੱਕੀਆਂ ਨੇ। ਤਾਂ ਗੱਲ ਕੀਤੀ ਜਾਵੇ ਪੰਜਾਬ ਦੇ ਪੁੱਤ Abhisheksharma ਦੀ, ਤਾਂ ਜਿਸ ਤਰ੍ਹਾਂ ਹਰ ਮੈਚ ਦੇ ਵਿੱਚ ਉਹਨਾਂ ਨੇ ਚੌਕੇ ਛੱਕਿਆਂ ਦੀ ਬਰਸਾਤ ਕੀਤੀ ਤੇ ਅੱਜ ਦੇ ਦਿਨ ਵੀ ਕੁਝ ਇਸ ਤਰ੍ਹਾਂ ਦੀਆਂ ਉਮੀਦਾਂ ਜੁੜੀਆਂ ਨੇ। ਪੂਰੇ ਭਾਰਤ ਦੀ ਗੱਲ ਕੀਤੀ ਜਾਵੇ ਤਾਂ Abhisheksharma ਦੀ ਜਿਹੜੀ ਚਰਚਾ ਹੈ ਹਰ ਪਾਸੇ ਹੋ ਰਹੀ ਹੈ। ਤੇ ਇਸ ਵਕਤ ਮੈਂ ਮੌਜੂਦ ਹਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਜਿੱਥੇ Abhisheksharma ਜੰਮੇ ਪਲੇ ਨੇ, ਜੰਮਪਲ ਹੈ ਉਹਨਾਂ ਦਾ, ਇੱਥੇ ਰਹਿੰਦੇ ਨੇ। ਤਾਂ ਮੇਰੇ ਨਾਲ ਉਹਨਾਂ ਦੇ ਪਿਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਦਾ ਦਿਨ ਬਹੁਤ ਹੀ ਖਾਸ ਇਤਿਹਾਸਿਕ ਮੁਕਾਬਲਾ ਹੈ। Abhisheksharma ਦੇ ਫਾਦਰ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਰਾਜਕੁਮਾਰ ਸ਼ਰਮਾ ਜੀ। ਸਰ, ਕਿਵੇਂ ਲੱਗ ਰਿਹਾ ਹੈ? ਕੁਝ ਹੀ ਘੜੀਆਂ ਰਹਿ ਗਈਆਂ ਨੇ, ਤਾਂ ਜਿਸ ਦਿਨ ਦਾ ਇੰਤਜ਼ਾਰ ਸੀ ਫਿਨਾਲੇ ਦਾ ਏਸ਼ੀਆ ਕੱਪ ਦਾ, ਤੇ ਅੱਜ ਉਹ ਮੈਚ ਜਿਹੜਾ ਹੈ ਹੋਣ ਜਾ ਰਿਹਾ ਹੈ।
ਦੇਖੋ ਜੀ, ਅੱਜ ਦਾ ਜਿਹੜਾ ਮੈਚ ਹੈ ਬੜਾ ਇਤਿਹਾਸਿਕ ਮੈਚ ਹੈ ਔਰ ਸਾਰਾ ਵਰਲਡ ਇਹਨੂੰ ਦੇਖ ਰਿਹਾ।
ਔਰ ਬੜੀਆਂ ਉਮੀਦਾਂ ਹੈ ਹਿੰਦੁਸਤਾਨ ਨੂੰ ਤੇ ਬਹੁਤ ਹੈ ਵੀ ਹਿੰਦੁਸਤਾਨ ਦੇ ਵਾਸੀ ਪ੍ਰਾਰਥਨਾ ਕਰਦੇ ਪਏ ਨੇ, ਕੋਈ ਹਵਨ ਕਰ ਰਿਹਾ, ਕੋਈ ਪ੍ਰਾਰਥਨਾ ਕਰ ਰਿਹਾ ਕਿ ਇਹ ਹਿੰਦੁਸਤਾਨ ਦੀ ਟੀਮ ਅੱਛਾ ਪਰਫਾਰਮ ਕਰੇ ਔਰ ਵਿਨ ਕਰੇ। ਔਰ ਜਿਹੜਾ ਤੁਸੀਂ ਗੱਲ ਕੀਤੀ ਹੈ ਵੀ ਪਾਕਿਸਤਾਨ ਇੰਡੀਆ ਅੱਜ ਫਾਈਨਲ 'ਚ ਪਹੁੰਚੇ ਨੇ ਔਰ ਕੁਛ ਹੀ ਟਾਈਮ 'ਚ ਸ਼ੁਰੂ ਹੋਣ ਵਾਲਾ ਹੈ, ਔਰ ਮੈਨੂੰ ਉਮੀਦ ਹੈ ਕਿ ਇੰਡੀਆ ਦੀ ਟੀਮ ਅੱਛਾ ਪਰਫਾਰਮ ਕਰੇਗੀ ਔਰ ਅੱਛੀ ਪ੍ਰਦਰਸ਼ਨ ਕਰੇਗੀ, ਉਹਦੇ ਨਾਲ ਆਪਾਂ ਜਿੱਤਾਂਗੇ, ਵਿਨ ਕਰਾਂਗੇ।
ਸਰ, ਤੁਹਾਡਾ ਬੇਟਾ ਹਰ ਪਾਸੇ ਚਰਚਾ ਬਣੀ ਹੋਈ ਹੈ ਉਹਨਾਂ ਦੀ, ਕਿਉਂਕਿ ਲਗਾਤਾਰ ਉਹਨਾਂ ਨੇ ਇੰਨੀ ਵਧੀਆ ਜਿਹੜੀ ਬੈਟਿੰਗ ਕੀਤੀ ਹੈ ਹਰ ਪੱਖੋਂ, ਤਾਂ ਕਿਸ ਤਰ੍ਹਾਂ ਤੁਹਾਡਾ ਇੱਕ ਪਿਤਾ ਹੋਣ ਦੇ ਨਾਤੇ ਕੀ ਅਹਿਸਾਸ ਹੈ? ਕਿਉਂਕਿ ਸਭ ਤੋਂ ਪਹਿਲੇ ਕੋਚ ਵੀ ਤੁਸੀਂ ਉਹਨਾਂ ਦੇ ਰਹੇ ਹੋ, ਤਾਂ ਅੱਜ ਇੱਕ ਖਾਸ ਦਿਨ ਹੈ, ਬਹੁਤ ਵੱਡਾ ਇਤਿਹਾਸਿਕ ਮੁਕਾਬਲਾ ਹੈ, ਛੋਟੇ ਹੁੰਦਿਆਂ ਤੋਂ ਉਹਨਾਂ ਨੂੰ ਸਿਖਾਉਂਦੇ ਆ ਰਹੇ ਹੋ, ਤੇ ਅੱਜ ਇੱਕ ਪਿਤਾ ਹੋਣ ਦੇ ਨਾਤੇ ਤੁਹਾਡਾ ਕੀ ਅਹਿਸਾਸ ਹੈ?
ਦੇਖੋ ਜੀ, ਅਸੀਂ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਰਹਿੰਦੇ ਹਾਂ। ਸਾਨੂੰ ਗੁਰੂ ਮਹਾਰਾਜ ਦਾ ਬੜਾ ਆਸ਼ੀਰਵਾਦ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਵਾਸੀ ਆ, ਇਹ ਸਾਰੇ ਗੁਰੂ ਦੀ ਨਗਰੀ 'ਚ ਰਹਿੰਦੇ ਨੇ, ਉਹਨਾਂ ਨੂੰ ਮਹਾਰਾਜ ਦਾ ਆਸ਼ੀਰਵਾਦ ਮਿਲਦਾ ਔਰ ਸਾਨੂੰ ਵੀ ਮਿਲਿਆ, ਅਭਿਸ਼ੇਕ ਨੂੰ ਵੀ ਮਿਲਿਆ। ਅਸੀਂ ਤੇ ਸਭ ਨੂੰ ਨਮਸਕਾਰ ਕਰਦੇ ਹਾਂ ਕਿ ਅਭਿਸ਼ੇਕ ਅੱਛੀ ਪਰਫਾਰਮ ਕਰੇ, ਅੱਛਾ ਖੇਲੇ, ਹਿੰਦੁਸਤਾਨ ਨੂੰ ਜਿਤਾਵੇ। ਔਰ ਮੇਰਾ ਉਹਦਾ ਬਚਪਨ ਜਿਹੜਾ ਉਹ ਵਾਕਈ ਅੰਮ੍ਰਿਤਸਰ 'ਚ ਇੱਥੇ ਹੀ ਹੈ, ਜਿੱਥੇ ਆਪਾਂ ਖੜ੍ਹੇ ਹਾਂ। ਇੱਥੇ ਵੀ ਉਹਨੇ ਬੜੀ ਪ੍ਰੈਕਟਿਸ ਕੀਤੀ, ਬੜੀ ਮਿਹਨਤ ਕੀਤੀ ਹੈ ਤੇ ਅੱਜ ਦਾ ਜਿਹੜਾ ਮੈਚ ਹੈ, ਬੜਾ ਕਹਿੰਦੇ ਆ ਬੜਾ ਟਫ ਮੈਚ ਹੈ ਔਰ ਆਪਸ 'ਚ ਇੰਨਾ ਕੁ ਜੋਸ਼ ਹੈ ਦੋਨੋਂ ਕੰਟਰੀਆਂ 'ਚ, ਲੇਕਿਨ ਸਾਨੂੰ ਉਮੀਦ ਹੈ ਕਿ ਹਿੰਦੁਸਤਾਨ ਵਧੀਆ ਪਰਫਾਰਮ ਕਰਕੇ ਜਿੱਤੇਗਾ। ਬਾਕੀ ਮੈਚ ਸ਼ੁਰੂ ਹੋਣ ਤੋਂ ਬਾਅਦ ਪਤਾ ਚੱਲੇਗਾ, ਜਿਹੜਾ ਅੱਛਾ ਖੇਲੇਗਾ ਉਹ ਜਿੱਤੇਗਾ।
ਬੇਟੇ ਨਾਲ ਪਹਿਲਾਂ ਗੱਲ ਹੋਈ ਹੈ, ਕੀ ਕੀ ਉਹਨਾਂ ਨੂੰ ਮੋਟੀਵੇਟ ਕਿਸ ਤਰ੍ਹਾਂ ਕੀਤਾ ਹੈ, ਕੀ ਕੀ ਜਿਹੜੇ ਤੁਸੀਂ ਗੁਰ ਉਹਨਾਂ ਨੂੰ ਦਿੱਤੇ ਨੇ ਮੈਚ ਹੋਣ ਤੋਂ ਪਹਿਲਾਂ?
ਦੇਖੋ ਜੀ, ਮੈਂ ਤੇ ਬੇਟੇ ਨੂੰ ਇਹ ਕਿਹਾ, ਬੇਟਾ ਆਪਣੀ ਅੱਛੀ ਪਰਫਾਰਮ ਕਰੋ, ਅੱਛਾ ਖੇਲੋ, ਅੱਛੇ ਮਨ ਦੇ ਨਾਲ ਦੇਸ਼ ਨੂੰ ਅੱਗੇ ਲੈ ਕੇ ਚੱਲੋ। ਦੇਸ਼ ਦੀ ਖਾਤਰ ਕੁਛ ਵੀ ਕਰਨਾ ਪਵੇ ਉਹ ਜ਼ਰੂਰ ਕਰਨਾ ਹੈ। ਆਪਣੀ ਇੰਨੀ ਕੁ ਵਧੀਆ ਪਰਫਾਰਮ ਕਰੋ ਕਿ ਹਿੰਦੁਸਤਾਨ ਨੂੰ ਮੈਚ ਜਿਤਾਓ। ਮੇਰੀ ਤੇ ਉਹੀ ਉਹਨੂੰ ਹਰ ਟਾਈਮ ਟਿਪਸ ਆ ਔਰ ਇਹੋ ਹੀ ਮੈਂ ਕਵਾਂਗਾ ਔਰ ਹਮੇਸ਼ਾ ਕਾਮਯਾਬੀ ਹੋਏਗਾ।
ਟੀਮ ਦੇ ਪਲੇਅਰਸ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਪੂਰੀ ਮਿਹਨਤ ਕਰ ਰਿਹਾ, ਲੇਕਿਨ Abhisheksharma ਜਿਹੜੇ ਨੇ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਜ਼ਿਆਦਾ ਬਿਹਤਰੀਨ ਹੈ ਔਰ ਹਰ ਕੋਈ ਉਹਨਾਂ ਨੂੰ ਜਿਹੜਾ ਪਸੰਦ ਕਰ ਰਿਹਾ, ਪੂਰੇ ਭਾਰਤ ਦਾ ਬੇਟਾ ਕਹਿਲਾ ਰਿਹਾ ਹੈ ਇਸ ਵਕਤ Abhisheksharma। ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਆਪਣੇ ਪੁੱਤ ਤੇ, ਜਿਸ ਤਰ੍ਹਾਂ ਇਸ ਪੂਰੇ ਭਾਰਤ ਦੇ ਵਿੱਚ ਉਹਨਾਂ ਦੀ ਚਰਚਾ ਹੋ ਰਹੀ ਹੈ, ਹਰ ਕੋਈ ਉਹਨਾਂ ਨੂੰ ਜਿਹੜਾ ਹੈ ਇਸ ਮੈਚ ਦੇ ਲਈ ਦੁਆਵਾਂ ਦੇ ਰਿਹਾ ਹੈ?
ਦੇਖੋ ਜੀ, ਚਰਚਾ ਇਸ ਕਰਕੇ ਹੋ ਰਹੀ ਹੈ ਕਿ ਅਸੀਂ ਗੁਰੂ ਦੀ ਨਗਰੀ 'ਚ ਰਹਿੰਦੇ ਹਾਂ। ਸਾਨੂੰ ਸਾਰੇ ਨੇ ਬੜਾ ਪਿਆਰ ਔਰ ਆਸ਼ੀਰਵਾਦ ਦਿੱਤਾ ਔਰ ਵਰਲਡ ਦੇ ਲੋਕ ਜਿੰਨੇ ਵੀ ਇੰਨੇ ਲੋਕ ਪਿਆਰ ਕਰਦੇ ਨੇ ਅਭਿਸ਼ੇਕ ਨੂੰ, ਉਹਨਾਂ ਦੀਆਂ ਦੁਆਵਾਂ ਉਹਦੇ ਨਾਲ ਲੱਗੀਆਂ, ਇਸ ਕਰਕੇ ਉੱਪਰ ਵੀ ਉਹ ਅੱਛੀ ਪਰਫਾਰਮ ਕਰ ਰਿਹਾ, ਪਰਮਾਤਮਾ ਦੇ ਨਾਲ ਹੈ। ਬਾਕੀ ਅੱਗੇ ਅਰਦਾਸ ਕਰਦੇ ਹਾਂ ਮਹਾਰਾਜ ਦੇ ਅੱਗੇ ਕਿ ਉਹ ਅੱਛਾ ਖੇਲੇ ਔਰ ਅੱਛਾ ਪਰਫਾਰਮ ਕਰੇ ਔਰ ਇੰਡੀਆ ਨੂੰ ਜਿਤਾਵੇ।
ਇੰਡੀਆ ਨੂੰ। Thank you so much, sir. ਅੱਗੇ ਵੀ ਗੱਲਬਾਤ ਕਰਦੇ ਹਾਂ ਹੋਰ ਵੀ ਜਿਹੜੇ ਨਾਲ ਨੇ ਇਹਨਾਂ ਦੇ। ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੱਜ ਮੈਚ ਹੋਣ ਜਾ ਰਿਹਾ ਹੈ, ਉਹ ਹਰ ਕਿਸੇ ਦੀਆਂ ਨਜ਼ਰਾਂ ਜਿਹੜੀਆਂ ਨੇ ਮੈਚ ਤੇ ਟਿਕੀਆਂ ਹੋਈਆਂ ਨੇ?
ਬੜਾ ਹੀ ਇੱਕ ਵੱਡਾ ਇਤਿਹਾਸਿਕ ਮੈਚ 41 ਸਾਲਾਂ ਬਾਅਦ ਜਿਹੜਾ ਏਸ਼ੀਆ ਦਾ ਫਾਈਨਲ ਹੋਣ ਜਾ ਰਿਹਾ ਹੈ, ਉਹਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੋਨੋਂ ਟੀਮਾਂ ਆਹਮਣੇ ਸਾਹਮਣੇ ਹੈ ਤੇ ਮੈਨੂੰ ਪਤਾ ਹੈ ਕਿ 140 ਕਰੋੜ ਭਾਰਤੀਆਂ ਦੀ ਦੁਆਵਾਂ, ਆਸ਼ੀਰਵਾਦ ਸਾਡੇ ਖਿਡਾਰੀਆਂ ਤੇ ਹੈ, ਸਾਡੇ ਬੱਚਿਆਂ ਤੇ ਹੈ। ਅਸੀਂ ਚਾਹੁੰਦੇ ਹਾਂ ਔਰ ਸਾਨੂੰ 100% ਉਮੀਦ ਹੈ ਕਿ ਹਿੰਦੁਸਤਾਨ ਹੀ ਮੈਚ ਜਿੱਤੇਗਾ ਜੀ, ਔਰ ਸਾਡੇ ਸਭ ਦੀ ਦੁਆਵਾਂ ਨਾਲ ਹੈ ਜੀ।
ਪੰਜਾਬ ਦੇ ਪੁੱਤ, ਅੰਮ੍ਰਿਤਸਰ ਦੇ ਸ਼ੇਰ ਤੇ ਕਿੰਨਾ ਕੁ ਕੀ ਉਮੀਦਾਂ ਲੈ ਕੇ ਆਏ ਹੋ, ਕਿਉਂਕਿ ਹਮੇਸ਼ਾ ਚੌਕੇ ਛੱਕਿਆਂ ਦੀ ਬਰਸਾਤ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ?
ਦੇਖੋ, ਉਹ ਗੁਰੂ ਨਗਰੀ 'ਚ ਜੰਮਿਆ ਪਲਿਆ ਜੀ। ਸਾਰੇ ਮੈਂ ਸਮਝਣਾ ਕਿ ਅੰਮ੍ਰਿਤਸਰ ਨਹੀਂ, ਪੂਰੇ ਦੇਸ਼, ਪੂਰੇ ਵਰਲਡ ਦੀ ਨਿਗਾਹਾਂ Abhisheksharma ਤੇ ਇਸ ਵੇਲੇ ਜਮੀ ਹੋਈਆਂ ਵੈਂ ਕਿ ਉਹ ਬੱਚੇ ਨੇ ਅੰਮ੍ਰਿਤਸਰੋਂ ਉੱਠ ਕੇ ਜਿੰਨੀ ਤਰੱਕੀ ਕੀਤੀ ਹੈ, ਜੋ ਖੇਡ ਰਿਹਾ, ਜੋ ਦੇਸ਼ ਵਾਸਤੇ ਕਰ ਰਿਹਾ, ਉਹ ਆਪਣੇ ਆਪ 'ਚ ਇੱਕ ਮਿਸਾਲ ਹੈ। ਇਹ ਭਗਵਾਨ ਦੀ ਕਿਰਪਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਜਿਹੜਾ ਉਹਨੂੰ ਆਸ਼ੀਰਵਾਦ ਮਿਲ ਰਿਹਾ ਜੀ।
Thank you so much, sir. ਬਿਲਕੁਲ ਰੱਬ ਦੀਆਂ ਦੁਆਵਾਂ ਨੇ ਜੋ ਗੁਰੂ ਨਗਰੀ ਅੰਮ੍ਰਿਤਸਰ ਤੋਂ ਜੰਮਪਲ ਨੇ, ਤਾਂ ਗੁਰੂ ਨਗਰੀ ਅੰਮ੍ਰਿਤਸਰ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੀਆਂ ਦੁਆਵਾਂ ਦੇ ਨਾਲ ਅੱਜ ਏਡੇ ਵੱਡੇ ਮੰਚ ਤੇ ਪਹੁੰਚੇ ਨੇ। ਸਰ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਦਾ ਮੈਚ ਬਹੁਤ ਹੀ ਇਤਿਹਾਸਿਕ ਮੈਚ ਹੋਣ ਵਾਲਾ ਹੈ, ਮੁਕਾਬਲਾ ਪਾਕਿਸਤਾਨ ਦੇ ਖਿਲਾਫ, ਕਿਉਂਕਿ ਪਾਕਿਸਤਾਨ ਨਾਲ ਜਦੋਂ ਵੀ ਮੈਚ ਹੁੰਦਾ ਹੈ ਤਾਂ ਉਹ ਬਹੁਤ ਹੀ ਸਾਰਿਆਂ ਦੇ ਲਈ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ।
ਬਿਲਕੁਲ ਸਹੀ ਕਿਹਾ ਸੀ। 1984 ਤੋਂ ਏਸ਼ੀਆ ਕੱਪ ਸ਼ੁਰੂ ਹੋਇਆ ਸੀ ਤੇ ਅੱਜ ਉਹਦਾ ਜਿਹੜਾ ਹੈ ਫਾਈਨਲ ਹੋ ਰਿਹਾ ਹੈ, ਜਿਹੜਾ ਹਰ 4 ਸਾਲ ਬਾਅਦ ਹੁੰਦਾ ਹੈ, ਏਸ਼ੀਆ ਕੱਪ ਹੁੰਦਾ ਹੈ। ਤੇ ਅੱਜ ਜਿਹੜਾ ਪਹਿਲੀ ਵਾਰੀ ਇੰਡੀਆ ਪਾਕਿਸਤਾਨ ਇਸ ਫਾਈਨਲ 'ਚ ਭਿੜ ਰਿਹਾ 41 ਸਾਲਾਂ ਬਾਅਦ, ਤੁਸੀਂ ਸਹੀ ਕਿਹਾ। ਪਰ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਕਿ it is a battle of nerves ਜਿਹੜੀ ਹੁੰਦੀ ਹੈ, ਇਸ ਲਈ ਇਹਦੇ ਵਿੱਚ ਇੰਡੀਆ ਨੂੰ ਪੂਰਾ ਪੋਜ਼ਿਟਿਵ ਹੈ, ਇੰਡੀਆ ਦਾ ਪਲੜਾ ਭਾਰੀ ਹੈ। ਪਾਕਿਸਤਾਨ ਪੂਰੀ ਡਿਮੋਰਲਾਈਜ਼ ਹੈ, ਕਿਉਂਕਿ ਉਹਨਾਂ ਦੀ ਜਿਹੜੀ ਥਾਟ ਪਰਸੈਪਸ਼ਨ ਹੈ ਉਹ ਗੇਮ ਦੇ ਨਾਲ ਨਹੀਂ ਹੈ। ਉਹ ਗੇਮ ਨਹੀਂ ਖੇਲਦੇ, ਉਹ ਕੁਝ ਹੋਰ ਹੀ ਖੇਲਦੇ ਆ। ਉਹ ਸਾਰਿਆਂ ਨੂੰ ਜੱਗ ਜ਼ਾਹਿਰ ਹੋ ਗਿਆ ਜਿਹੜੀ ਲਾਸਟ ਗੇਮ 'ਚ ਕਿਸ ਤਰ੍ਹਾਂ ਉਹ ਡਿਮੋਰਲਾਈਜ਼ ਹੋ ਕੇ ਬੌਂਦਲ ਗਏ, ਊਟ ਪਟਾਂਗ ਗੱਲ ਕਰ ਰਹੇ ਸੀ, ਕੁਛ ਕਰ ਰਹੇ ਸੀ, ਕਿਉਂਕਿ ਉਹਨਾਂ ਨੂੰ ਸਮਝ ਕੁਛ ਲੱਗ ਨਹੀਂ ਰਹੀ ਸੀ। ਇਹ ਸ਼ੋਅ ਹੁੰਦਾ, ਇਹ ਗੇਮ ਖੇਲ ਰਹੇ ਹੋ ਬਈ ਤੁਸੀਂ, ਗੇਮ ਹੈ ਇੱਕ, ਤੁਸੀਂ ਵੀ ਪ੍ਰੋਫੈਸ਼ਨਲ ਹੋ, ਬੰਦਾ ਪ੍ਰੋਫੈਸ਼ਨਲ ਗੇਮ ਖੇਲ ਰਿਹਾ ਹੈ, ਤੁਸੀਂ ਪ੍ਰੋਫੈਸ਼ਨਲੀ ਆਨਸਰ ਕਰੋ। ਤੁਸੀਂ ਜਿਹੜੀ ਉਹਦੇ ਗੰਦੇ ਗੰਦੇ ਵਰਡ, ਸ਼ਬਦ, ਗਾਲੀ ਜੋ ਨਗਰੀ, ਇਸ ਦਾ ਮਤਲਬ ਸਾਫ਼ ਜ਼ਾਹਿਰ ਹੈ ਕਿ they know nothing, they are not playing game. What they are playing, we don't know what they actually want. They gesture ਕਰ ਰਹੀ ਹੈ, ਜੇ 50 ਹੋ ਰਹੀ ਹੈ, 50 ਦਾ ਗੈਸਚਰ ਕੀ ਕਰ ਰਿਹਾ, ਗਨ ਸ਼ੋ ਕਰਕੇ ਕਰ ਰਿਹਾ। ਇਸ ਲਈ ਮੈਨੂੰ ਲੱਗਦਾ ਹੈ ਕਿ ਜਿਹੜੀ ਇੰਡੀਆ ਦੀ ਟੀਮ ਪ੍ਰੋਪਰਲੀ ਟ੍ਰੇਨਡ ਔਰ ਪ੍ਰੋਫੈਸ਼ਨਲੀ ਟੀਮ ਹੈ, ਜਿਹੜੀ ਕਿ ਗੇਮ ਦੇ ਪ੍ਰਤੀ ਪੂਰੀ ਨਿਸ਼ਠਾ ਰੱਖਦੀ ਹੈ, ਔਰ ਇਹਨਾਂ ਨੂੰ ਬਿਫਿਟਿੰਗ ਰਿਪਲਾਈ ਦੇਗੀ ਔਰ ਐਸਾ ਰਿਪਲਾਈ ਦੇਗੀ ਕਿ ਉੱਠ ਨਹੀਂ ਸਕਣਗੇ। Thank you.
Punjab ਦੇ ਪੁੱਤ ਤੋਂ ਕੀ ਉਮੀਦਾਂ ਨੇ? ਖਾਸ ਅੰਮ੍ਰਿਤਸਰ ਦੇ ਜੰਮਪਲ ਨੇ, ਪਿਤਾ ਜੀ ਅੱਜ ਨਾਲ ਹੈ, ਪੂਰਾ ਮੋਟੀਵੇਟ ਜਿਹੜਾ ਦੁਆਵਾਂ ਮਿਲੀਆਂ।
ਅਭਿਸ਼ੇਕ ਸਾਡਾ ਬੇਟਾ ਹੈ ਜੀ, ਮੇਰਾ ਕੀ, ਹੁਣ ਤੇ ਹਰ ਬੰਦਾ ਹੀ ਉਹਨੂੰ ਕਹਿੰਦਾ ਮੇਰਾ ਬੱਚਾ ਹੈ। ਸਾਰਾ ਅੰਮ੍ਰਿਤਸਰ ਨੂੰ ਉੱਤੇ ਨਾਜ਼ ਹੈ। ਗੁਰੂ ਕੀ ਨਗਰੀ 'ਚ ਜੰਮਪਲ ਹੈ। ਉਹ ਗੁਰੂ ਦੀ ਨਗਰੀ 'ਚ ਬੜਾ ਗੁਰੂਆਂ ਪ੍ਰਤੀ ਉਹਦਾ ਬੜੀ ਨਿਸ਼ਠਾ ਹੈ, ਬਹੁਤ ਜ਼ਿਆਦਾ ਹੈ। ਔਰ ਹਰ ਵਾਰੀ ਜਦੋਂ ਆਉਂਦਾ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕ ਕੇ, ਇਸ਼ਨਾਨ ਕਰਕੇ ਜਾਂਦਾ ਹੈ। ਉਹਨੂੰ ਪੂਰਾ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਹੈਗਾ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਹੁਤ ਪਲੇਅਰ ਆਏ, ਤੁਸੀਂ ਵੀ ਵੇਖਦੇ ਹੋ, ਜਿਹੜੇ ਆਪਣੇ ਰਿਕਾਰਡਾਂ ਲਈ ਖੇਲਦੇ ਆ। Abhishek is virtually single player ਹੈ ਜੋ ਦੇਸ਼ ਲਈ ਖੇਲ ਰਿਹਾ, ਜੋ ਆਪਣੇ ਰਿਕਾਰਡ ਲਈ ਨਹੀਂ ਖੇਲ ਰਿਹਾ, ਉਹ ਦੇਸ਼ ਲਈ ਖੇਲਦਾ ਹੈ। ਉਹਨੂੰ ਪਤਾ ਹੈ ਕਿ ਮੈਂ ਜੇ ਪਹਿਲੇ 7 8 6 7 ਓਵਰਾਂ 'ਚ ਇੰਡੀਆ ਦੀ ਟੀਮ ਨੂੰ ਅੱਗੇ ਲੈ ਜਾਂ ਔਰ ਦੂਸਰੀ ਟੀਮ ਨੂੰ, ਆਪੋਜ਼ਿਟ ਟੀਮ ਨੂੰ ਡਿਮੋਰਲਾਈਜ਼ ਕਰ ਲਾਂ, ਮੈਨੂੰ ਉਹੀਓ ਫਾਇਦਾ ਹੈ। ਮੈਂ ਉਹਦੇ 'ਚ ਮੇਰਾ ਫਾਇਦਾ, ਭਾਵੇਂ ਮੇਰਾ ਰਿਕਾਰਡ ਬਣੇ ਨਾ ਬਣੇ, ਭਾਵੇਂ ਮੇਰਾ ਸੈਂਕੜਾ ਬਣੇ ਨਾ ਬਣੇ। So he always plays for the game, he always plays for his country, so we all have ਉਹਨੂੰ ਬੈਸਟ ਆਫ ਲੱਕ ਕਹਿੰਦੇ ਆ ਔਰ ਵਧੀਆ ਖੇਲੇਗਾ।
ਪੂਰੀ ਉਮੀਦਾਂ ਨੇ ਕਿ ਅੱਜ ਇੰਡੀਆ ਏਸ਼ੀਆ ਕੱਪ ਲੈ ਕੇ ਆਏਗਾ।
ਪੂਰੀ ਉਮੀਦ ਨਹੀਂ ਜੀ, ਪੂਰੀ ਉਮੀਦ ਨਹੀਂ ਜੀ, ਪੂਰਾ ਕੌਨਫੀਡੈਂਸ ਹੈ ਸਾਨੂੰ। ਅਸੀਂ ਤਾਂ ਪਿਛਲੇ ਮੈਚ ਕਿਹਾ ਸੀ 100 ਮਾਰੇਗਾ, ਰਹਿ ਗਈ, ਪਰ ਇਸ ਵਾਰੀ ਮਾਰੇਗਾ, ਫਾਈਨਲ 'ਚ 100 ਮਾਰੇਗਾ।
Thank you so much, sir. So ਬਿਲਕੁਲ ਅੱਜ ਦਾ ਦਿਨ ਖਾਸ ਦਿਨ ਹੈ, ਇਤਿਹਾਸਿਕ ਮੁਕਾਬਲਾ ਹੋਣ ਜਾ ਰਿਹਾ, ਤਾਂ ਉਮੀਦਾਂ ਹਰ ਕਿਸੇ ਦੀਆਂ ਇਹ ਨੇ ਕਿ ਇੰਡੀਆ ਟੀਮ ਜਿਹੜੀ ਹੈ ਉਹ ਆਪਣੇ ਹੱਥ ਦੇ ਵਿੱਚ ਏਸ਼ੀਆ ਕੱਪ ਲੈ ਕੇ ਆਵੇਗੀ। ਤਾਂ ਤੁਹਾਨੂੰ ਦਿਖਾਇਆ ਦ੍ਰਿਸ਼ ਕਿ ਕਿਸ ਤਰ੍ਹਾਂ Abhishek Sharma, ਜੋ ਕਿ ਪੂਰੇ ਭਾਰਤ ਦਾ ਹੁਣ ਬੇਟਾ ਬਣ ਚੁੱਕਿਆ ਹੈ, ਤੇ ਹਰ ਕਿਸੇ ਦੀਆਂ ਉਮੀਦਾਂ ਉਹਨਾਂ ਤੇ ਵੀ ਟਿਕੀਆਂ ਨੇ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਪਿਛਲੇ ਮੈਚ ਦੇ ਵਿੱਚ ਉਹਨਾਂ ਨੇ ਆਪਣੀ ਬੈਟਿੰਗ ਦਿਖਾਈ, ਬੈਟਿੰਗ ਦੇ ਜੋਹਰ ਦਿਖਾਏ, ਚੌਕੇ ਛੱਕਿਆਂ ਦੀ ਬਰਸਾਤ ਕੀਤੀ, ਤਾਂ ਅੱਜ ਵੀ ਕੁਝ ਇਸੇ ਤਰ੍ਹਾਂ ਦੇ ਹੀ ਉਮੀਦਾਂ ਲੈ ਕੇ ਪੂਰੇ ਫੈਨਸ ਦੇ ਵਿੱਚ ਜੋਸ਼ ਬਣਿਆ ਹੋਇਆ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਹੈ ਕਿ ਉਹਨਾਂ ਦਾ ਪੂਰੀਆਂ ਦੁਆਵਾਂ। ਇਸ ਦੇ ਨਾਲ ਹੀ ਲੋਕਾਂ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਹਵਨ ਕੀਤੇ ਜਾ ਰਹੇ ਨੇ, ਪਾਠ ਕੀਤੇ ਜਾ ਰਹੇ ਨੇ ਤੇ ਦੁਆਵਾਂ ਮੰਗੀਆਂ ਜਾ ਰਹੀਆਂ ਨੇ ਕਿ ਇੰਡੀਆ ਜਿਹੜੀ ਹੈ ਏਸ਼ੀਆ ਕੱਪ ਲੈ ਕੇ ਆਵੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.